ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Prakash Gadhu. ਫਿਲਮਾਂ ਬਣਦੀਆਂ ਬਣਦੀਆਂ ਰਹਿਣਗੀਆਂ। ਕਈ ਵਾਰਾਂ ਘਰ ਫੂਕ ਤਮਾਸ਼ਾ ਵੇਖਣ ਵਾਲੀ ਗੱਲ ਹੁੰਦੀ ਹੈ। ਸਾਡੇ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕਰਨਾ ਉਹ ਬਹੁਤ ਵੱਡਾ ਦਿਲ ਚਾਹੀਦਾ। ਤੇ ਮੈਂ ਕਹਿੰਦਾ ਸਾਡੇ ਸਤਿਕਾਰਯੋਗ ਭੈਣ ਜੀ ਇਹ Prabhsharan Kaur, ਜਿਨ੍ਹਾਂ ਨੇ ਫਿਲਮ ਬਣਾਈ ਹੈ ਰੀਤਾਂ ਨਾਲ ਪ੍ਰੀਤਾਂ, ਤੁਸੀਂ ਦੇਖੋਗੇ ਕਿ ਉਹਦੇ ਵਿੱਚ ਪੁਰਾਣਾ ਸੱਭਿਆਚਾਰ, ਪੁਰਾਣੀਆਂ ਗੱਲਾਂ, ਬਿਨਾਂ ਮਿਊਜ਼ਿਕ ਤੋਂ ਤੁਹਾਨੂੰ ਥੋੜੀ ਤੁਸੀਂ ਉਹ ਫਿਲਮ ਚੱਲੂਗੀ ਤਾਂ ਤੁਹਾਨੂੰ ਐਂ ਲੱਗੂਗਾ ਤੁਸੀਂ ਉਸ ਸਮੇਂ ਦੇ ਨਾਲ ਚੱਲਦੇ ਹੋ। ਠਹਿਰਾਓ, ਜਿੱਥੇ ਸ਼ਾਂਤੀ ਹੈ, ਉਹ ਪੁਰਾਣੇ ਰਿਵਾਜ, ਉਹ ਪੁਰਾਣੀਆਂ ਰੀਤਾਂ, ਉਹਨਾਂ ਨਾਲ ਸੰਬੰਧਿਤ ਉਹ ਸੌਂਗ, ਉਹ ਬੋਲੀਆਂ, ਉਹ ਸਿੱਠਣੀਆਂ, ਉਹ ਗਾਣੇ ਜਿਹੜੇ ਤੁਹਾਨੂੰ ਇਸ ਫਿਲਮ ਚੋਂ ਮਿਲਦੇ। ਬਹੁਤ ਹੀ ਮਿਹਨਤ ਨਾਲ ਫਿਲਮ ਬਣੀ ਆ, ਸੋ ਪਲੀਜ਼ ਇਸ ਫਿਲਮ ਨੂੰ ਜ਼ਰੂਰ ਦੇਖਿਓ। ਸਾਨੂੰ ਸਾਡਾ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਮੈਂ ਤਾਂ ਬਹੁਤ ਰਿਣੀ ਹਾਂ Prabhsharan Kaur ਦਾ ਭੈਣ ਜੀ ਦਾ ਕਿ ਜਿਨ੍ਹਾਂ ਨੇ ਇੰਨੇ ਐਫਰਟ ਕਰਕੇ ਸਾਨੂੰ ਕੁਝ ਦਿਖਾਉਣ ਦਾ ਮੌਕਾ ਦਿੱਤਾ ਤੇ ਸਾਡੇ ਬੱਚਿਆਂ ਨੂੰ, ਮੈਂ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਤਾਂ ਕਿ ਉਹ ਉਹਨਾਂ ਸਿੱਠਣੀਆਂ ਦਾ, ਉਹਨਾਂ ਗੀਤਾਂ ਦਾ, ਉਹਨਾਂ ਰੀਤੀ ਰਿਵਾਜ਼ਾਂ ਦਾ, ਉਹਨਾਂ ਤੋਰਾਂ ਦਾ, ਉਹਨਾਂ ਉਹ ਸੱਭਿਆਚਾਰ ਦਾ ਆਨੰਦ ਮਾਣ ਸਕਣ। Thank you, ਮਿਹਰਬਾਨੀ, ਸ਼ੁਕਰੀਆ।